ਇੱਕ ਪਾਸੇ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਵਿੱਚ ਚੰਗੀਆਂ ਸਿਹਤ ਸਵਾਵਾਂ ਦਾ ਦਾਵਾ ਕਰਕੇ ਪੰਜਾਬ ਦੇ ਲੋਕਾਂ ਨੂੰ ਸਰਕਾਰੀ ਹਸਪਤਾਲਾਂ ਦੇ ਵਿੱਚ ਆਪਣਾ ਇਲਾਜ ਕਰਵਾਉਣ ਦੇ ਲਈ ਪ੍ਰੇਰਿਤ ਕੀਤਾ ਜਾ ਰਿਹਾ ਹੈ। ਸਰਕਾਰ ਦਾ ਦਾਵਾ ਹੈ ਕਿ ਸਾਡੇ ਵੱਲੋਂ ਸਰਕਾਰੀ ਹਸਪਤਾਲਾਂ ਦੇ ਵਿੱਚ ਵਧੀਆ ਤਰੀਕੇ ਦਾ ਇਲਾਜ ਕੀਤਾ ਜਾਂਦਾ ਹੈ ਅਤੇ ਆਮ ਲੋਕਾਂ ਨੂੰ ਦਵਾਈਆਂ ਵੀ ਮੁਹੱਈਆ ਕਰਵਾਈਆਂ ਜਾਂਦੀਆਂ ਹਨ। ਪਰ ਦੂਸਰੇ ਪਾਸੇ ਜੇਕਰ ਹਸਪਤਾਲਾਂ ਦੀ ਗੱਲ ਕੀਤੀ ਜਾਵੇ ਤਾਂ ਸਰਕਾਰੀ ਹਸਪਤਾਲਾਂ ਦੇ ਵਿੱਚ ਕਿਤੇ ਨਾ ਕਿਤੇ ਰੱਬ ਆਸਰੇ ਹੀ ਚੱਲ ਰਹੇ ਹਨ। ਸਰਕਾਰੀ ਹਸਪਤਾਲ ਦੇ ਮਲਾਜ਼ਮਾਂ ਦੇ ਅੰਗੈਲੀ ਦੇ ਕਈ ਕਹਾਣੀਆਂ ਵੀ ਸਾਹਮਣੇ ਆ ਰਹੀਆਂ ਹਨ ਅਜੇ ਹੀ ਇੱਕ ਮਾਮਲਾ ਸਾਹਮਣੇ ਆਇਆ ਹੈ ਜਿਹੜਾ ਸੰਗਰੂਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਜਿੱਥੇ ਇੱਕ ਨੌਜਵਾਨ ਆਪਣੇ ਪੀਲੀਏ ਦਾ ਇਲਾਜ ਕਰਵਾਉਣ ਦੇ ਲਈ ਭਰਤੀ ਹੁੰਦਾ ਹੈ ਪਰ ਜਦੋਂ ਨੌਜਵਾਨ ਵੱਲੋਂ ਆਪਣੇ ਸੈਂਪਲ ਟੈਸਟ ਕਰਵਾਉਣ ਦੇ ਲਈ ਦਿੱਤੇ ਜਾਂਦੇ ਹਨ ਤਾਂ ਉਸ ਨੂੰ ਪਤਾ ਲੱਗਦਾ ਹੈ ਕਿ ਉਸ ਨੂੰ ਪੀਲੀਆ ਹੈ ਤੇ ਉਸ ਦੀਆਂ ਦੋਨੇ ਕਿਡਨੀਆਂ ਪੂਰੀ ਤਰ੍ਹਾਂ ਖਰਾਬ ਹੋ ਚੁੱਕੀਆਂ ਹਨ ਜਿਸ ਤੋਂ ਬਾਅਦ ਨੌਜਵਾਨ ਟੈਨਸ਼ਨ ਦੇ ਵਿੱਚ ਆ ਜਾਂਦਾ ਹੈ ਇਸ ਤੋਂ ਬਾਅਦ ਉਪਰਕਤ ਨੌਜਵਾਨ ਵੱਲੋਂ ਦੁਬਾਰਾ ਦੂਸਰੀ ਲੈਬਾਰਟਰੀ ਤੋਂ ਆਪਣੇ ਸੈਂਪਲ ਟੈਸਟ ਕਰਵਾਏ ਜਾਂਦੇ ਹਨ ਉਸ ਤੋਂ ਬਾਅਦ ਦੋਨੇ ਕਿਡਨੀਆਂ ਬਿਲਕੁਲਦਰੁਸਤ ਪਾਈਆਂ ਜਾਂਦੀਆਂ ਹਨ ਅਤੇ ਪੀਲੀਆ ਉਸ ਨੂੰ ਦਿਖਾਇਆ ਜਾਂਦਾ ਹੈ ਮੈਂ ਸੰਗਰੂਰ ਆ ਸਰਕਾਰੀ ਹਸਪੀਟਲ ਚ ਆਇਆ ਸੀ 8 ਤਰੀਕ ਨੂੰ ਕਿ ਡਾਕਟਰ ਸਾਹਿਬ ਕਹਿੰਦੇ ਕੀ ਤੁਹਾਨੂੰ ਐਡਮਿਟ ਕਰਾਂਗੇ ਮੈਨੂੰ ਪੀਲੀਆ ਦੀ ਸ਼ੱਕ ਸੀ ਫਿਰ 9 ਤਰੀਕ ਨੂੰ ਡਾਕਟਰ ਸਾਹਿਬ ਨੇ ਮੇਰੇ ਟੈਸਟ ਲਏ ਸੀ ਮੇਰੇ ਡਾਕਟਰ ਜੀ ਡਾਕਟਰ ਹਮਨਸ਼ੂਰ ਜੀ ਤੇ 9 ਤਰੀਕ ਨੂੰ ਮੈਂ ਸੈਂਪਲ ਦਿੱਤਾ 10 ਤਰੀਕ ਨੂੰ ਮੇਰੇ ਟੈਸਟ ਆਏ ਜੀ ਟੈਸਟ ਦੇ ਵਿੱਚ ਦਿਖਾਇਆ ਗਿਆ ਕਿ ਪੀਲੀਆ ਇਦਾਂ ਦਿਖਾਇਆ ਗਿਆ ਵੀ ਇਹਨੂੰ ਕਦੇ ਪੀਲੀਆ ਹੀ ਨਹੀਂ ਹੋਇਆ ਦੇ ਵਿੱਚ ਨਾਰਮਲ ਹੀ ਦਿਖਾਇਆ ਗਿਆ ਜਦੋਂ ਕਿ ਇਹਦੇ ਵਿੱਚ ਕਿ ਉਹਦੇ ਚ ਮੈਨੂੰ ਗੁਰਦਿਆਂ ਦੀ ਪ੍ਰੋਬਲਮ ਦਿਖਾਈ ਗਈ। ਮੈਂ ਉਹ ਹੀ ਰਿਪੋਰਟ ਆਪਣੇ ਮਿੱਤਰ ਨੂੰ ਦਿਖਾਈ ਜੀ ਕਿ ਉਹ ਲੈਬੋਰੀਟਰੀ ਆ ਕੰਮ ਕਰਦਾ। ਉਹ ਕਹਿੰਦਾ ਅਰਦੀ ਪਈ ਤੇ ਰਿਪੋਰਟ ਗਲਤ ਹੈ। ਮੈਂ ਕਿਹਾ ਕਿਵੇਂ? ਕਹਿੰਦਾ ਕਿ ਤੈਨੂੰ ਪੀਲੀਆ ਦੀ ਸਕੈਡਰ ਪੀਲੀਆ ਤਾਂ ਇਹ ਜਿਵੇਂ ਨਾਰਮਲ ਦਿਖਾਇਆ ਗਿਆ। ਕਹਿੰਦਾ ਗੁਰਦੇ ਆ ਜਿਹੜੇ ਤੇ ਉਹ 70% ਖਰਾਬ ਦਿਖਾਏਗੇ। ਉਹ ਕਹਿੰਦਾ ਵੀ ਤੂੰ ਇਹੀ ਰਿਪੋਰਟ ਨੂੰ ਬਾਹਰੋਂ ਕਰਵਾ ਦੇ ਕਿਸੇ ਕੋਲ। ਪਹਿਲਾਂ ਮੈਂ ਕ੍ਰਿਸ਼ਨਾ ਤੋਂ ਕਰਾਈ। ਜਿਹੜੀ ਜਿਹੜੀ ਤੋਂ ਕਿ ਜਿਹੜੀ ਗੱਲ ਤੋਂ ਸਰਕਾਰੀ ਹਸਪੀਟਲ ਦੇ ਵਿੱਚ ਜਿਹੜੀ ਲੈਬੋਰੀ ਹੈ ਉਹਦੇ ਚ ਕਰਾਈ ਸੀ। ਦੋਸਤ ਬਾਅਦ ਇੱਥੇ ਕਰਾ। ਕ੍ਰਿਸ਼ਨਾ ਲਾਈਫ ਤੋਂ ਕਰਾਈ ਸੀ। ਉਹਦੇ ਚ ਪੀਲੀਆ ਮੈਨੂੰ ਪਹਿਲਾਂ 19% 19 mg ਸੀਗਾ ਉਸ ਤੋਂ ਬਾਅਦ ਕਰਕੇ 12.70 ਤੇ ਆ ਗਿਆ। ਉਹ ਸਹੀ ਸੀ ਰਿਪੋਰਟ ਜੀ। ਉਹਨਾਂ ਕੋਲ ਜਿਹੜੇ ਕਿਹਾ ਉਹ ਤੇ ਉਹ ਬੁਰਦਿਆਂ ਦੇ ਤਾਂ ਮੈਨੂੰ ਕੋਈ ਪ੍ਰੋਬਲਮ ਹੀ ਨਹੀਂ ਸੀ ਸੀ। ਉਹਦੇ ਚ ਬਿਲਕੁਲ ਨਾਰਮਲ ਆਇਆ ਸੀ। ਤੇ ਜਿਹੜੀ ਉਹ ਸਰਕਾਰੀ ਵਾਲੇ ਨੇ ਰਿਪੋਰਟ ਦਿੱਤੀ ਸੀ ਉਹੀ ਮੈਂ ਜਿਹੜੇ ਮੈਨੂੰ ਦੇਖਭਾਲ ਕਰ ਰਹੇ ਮੈਨਾਂ ਉਹਨਾਂ ਨੂੰ ਜਮ੍ਹਾਂ ਕਰਾ ਦਿੱਤੀ। ਉਹ ਤਾਂ ਚਲੋ ਮੈਂ ਗੌਰ ਕਰ ਲਈ ਜੀ ਜੇ ਨਾ ਗੌਰ ਕਰਦਾ ਉਹ ਗੁਰਦਿਆਂ ਦੇ ਹਿਸਾਬ ਨਾਲ ਮੇਰੇ ਕੋਈ ਇਜੈਕਸ਼ਨ ਟੀਕਾ ਮੇਰੇ ਕੋਈ ਏਦਾਂ ਦੀ ਦਵਾਈ ਲੱਗ ਤਾਂ ਮੇਰਾ ਨੁਕਸਾਨ ਵੀ ਹੋ ਸਕਦਾ ਸੀ ਹਾਂ ਮੈਂ ਮੈਂ ਟੈਨਸ਼ਨੇ ਵੀ ਹੋ ਗਈ ਸੀ ਮੈਂ ਕਹਾਂ ਹੁਣ ਇਹ ਨਵੀਂ ਚੀਜ਼ ਨਿਕਲ ਕੇ ਆ ਗਈ ਜੀ ਤੇ ਫਿਰ ਅਸੀਂ 104 ਤੇ ਕੰਪਲੇਨ ਵੀ ਕੀਤੀ ਉਹ ਕਹਿੰਦੇ ਵੀ ਤੁਸੀਂ ਇੱਕ ਵਾਰ ਡਾਕਟਰ ਸਾਹਿਬ ਨੂੰ ਇਸ ਇਸ ਚੀਜ਼ ਦੀ ਸ਼ਿਕਾਇਤ ਕਰੋ ਕਿ ਉਹ ਨਹੀਂ ਸੁਣਦੇ ਤਾਂ ਸਾਨੂੰ ਦੁਬਾਰਾ ਕਾਲ ਕਰੋ ਦੁਬਾਰਾ ਹਜੇ ਕਾਲ ਨਹੀਂ ਹੋਈ ਸੀ ਡਾਕਟਰ ਸਾਹਿਬ ਨਾਲ ਗੱਲ ਹੋ ਗਈ ਸੀ ਉਹਨਾਂ ਨੇ ਹਾਂ ਨਾ ਉਹਨਾਂ ਨੇ ਕੁਝ ਨਹੀਂ ਦੱਸਿਆ। ਡਾਕਟਰ ਰਾਹੁਲ ਜੀ ਆਏ ਸੀ ਸਵੇਰੇ। ਕੀ ਕੀ ਮੰਗਦਾ? ਮੈਂ ਤਾਂ ਮੰਗ ਇਹ ਹੀ ਕਰਦਾ ਕਿ ਜਿਨ੍ਹਾਂ ਨੇ ਗਲਤ ਰਿਪੋਰਟ ਦਿੱਤੀ ਹੈ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ। ਮੇਰਾ ਨੁਕਸਾਨ ਹੋ ਸਕਦਾ ਸੀ। ਆ ਇਸ ਬੰਦੇ ਮੈਨੂੰ ਅੱਜ ਮੀਡੀਆ ਖਬਰਾਂ ਤੋਂ ਅਤੇ ਮਾਂ ਜੋ ਡਿਪਟੀ ਕਮਿਸ਼ਨਰ ਤੋਂ ਮੈਸੇਜ ਪ੍ਰਾਪਤ ਹੋ ਰਿਹਾ ਸੀਗਾ ਤੇ ਜਿਹੜੀਕਰ ਰਿਪੋਰਟ ਹੈ ਕਿ ਉਦੋਂ ਵਿਚੁਰੰ ਅਰੀਜਵ ਸੈਟੀਸਫਾਈ ਨਹੀਂ ਗਈ ਉਹਨੂੰ ਡਾਊਟ ਹੈ ਵੀ ਮੇਰੀ ਰਿਪੋਰਟ ਆ ਗਈ ਉਹ ਕਦ ਤੱਕ ਦੇਖਿਆ ਇਹ ਸਾਰੇ ਤੇ ਆਚ ਰੱਖਦੇ ਹੋਏ ਰਿਟਰਨ ਦੇ ਵਿੱਚ ਇੱਕ ਇਨਕੁਆਰੀ ਮਾਰ ਕਰ ਦਿੱਤੀਗੀ ਜਿੱਦ ਰਿਪੋਰਟ ਸਾਡੇ ਕੋਲ ਕੱਲ ਆ ਜਾਏਗੀ ਜੋ ਵੀ ਬੰਦਾ ਦੂਸਰੀ ਪਾਇਆ ਜਾਊਗਾ ਉਹਦੇ ਬਣਦੇ ਕਾਰਜ ਜਿਹੜੀ ਉਹ ਅਮਲ ਦੇ ਵਿੱਚ ਲਿਆਂਦੀ ਜਾਏਗੀ ਠੀਕ ਹੈ ਠੀਕ ਹੈ ਸਰਕਾਰ ਦੀ ਗੱਲ ਕਰੀਏ ਉਹਨਾਂ ਦਾ ਕਹਿਣਾ ਕਿ ਜਦੋਂ ਸਰਕਾਰ ਨੇ ਲਿਆ ਜਿਹੋ ਦੀ ਗ੍ਰੰਥਿਆ ਦਾ ਮੁੱਖ ਉਦੇਸ਼ ਜਿਹੜੇ ਮਨਸਿਕ ਕੇਂਦਰ ਤੇ ਜਾਂਦੇ ਦੇਖ ਸਕਦੇ ਹਾਂ ਜੇ ਜੀਵਨ ਹੁੰਦਾ ਜਿਹੜੀ ਬਾਹਰ ਪੰਦੀਆਂ ਦਾ ਉੱਤਿਆ ਕਹਿੰਦੇ ਕਿ ਕਿਵੇਂ ਆ ਇਸੇ ਸੰਬੰਧ ਦੇ ਵਿੱਚ ਤੱਥਾਂ ਨੂੰ ਪਛਾਣਨ ਵਾਸਤੇ ਜਾਣਨ ਵਾਸਤੇ ਇਹਨਾਂ ਕਾਰਜ ਮਾਰਕ ਕੀਤੇ ਗਏ ਦੂਜੀ ਰਿਪੋਰਟੋਗੀ ਉਹ ਆਪ ਜੀ ਨੂੰ ਜਿਹੜੇ ਕਾਨੂੰ ਉਹ ਦਿੱਤੇ ਜਾਵੇ